ਆਓ ਜੀ, ਅਸੀਂ ਖੜੇ ਹਾਂ ਸਰਹੰਦ ਚੋਏ ਦੇ ਉੱਤੇ, ਦੇਖ ਸਕਦੇ ਹੋ ਜੀ ਫੁੱਲ ਚੱਲ ਰਿਹਾ ਸਰਹੰਦ ਚੋਆ ਧਲੇਵਾਂ ਵਿੱਚ ਦੀ। ਕਿਉਂ ਸਨੀ, ਇੱਥੇ ਹੀ ਚੱਲੀ ਜਾਂਦਾ, ਵਧਿਆ ਕਿ ਘਟਿਆ?
ਉੱਥੇ ਚਲੀ ਜਾਂਦਾ ਪਹਿਲਾਂ।
ਹੈਂ, ਪਾਣੀ ਦੀ ਸਪੀਡ ਕਿੰਨੀ ਕੁ ਹੈ?
ਪਾਣੀ ਦੀ ਸਪੀਡ ਤਾਂ ਤੇਜ਼ ਹੈ, ਕਾਫੀ ਤੇਜ਼ ਹੈ।
ਹੂੰ, ਕੋਈ ਖਤਰਾ ਖੁਤਰਾ ਤਾਂ ਨਹੀਂ ਹੈਗਾ?
ਨਾ, ਹਾਲੇ ਤਾਂ ਤੇਰੇ ਸਾਹਮਣੇ ਹੀ ਹੈ ਜਿਹੜਾ ਕੁਛ।
ਬੰਨ ਬੁੰਨ ਕੈਮਰੇ ਨੇ ਜਿਹੜੇ ਖੋਲੇ ਸੀ?
ਬੰਨ ਤੇਰੇ ਸਾਹਮਣੇ ਹੀ ਹੈ, ਦੇਖ ਲੈ ਜਿਹੜਾ ਕੁਛ ਹੈਗਾ।
ਆ ਦੇਖੋ ਬਈ ਇੱਧਰਲੇ ਪਾਸੇ ਅੱਜ ਤਰੀਕ ਹੈਗੀ ਆ ਚਾਰ, ਤੇ ਦੇਖ ਸਕਦੇ ਹੋ ਚਾਰ ਸਤੰਬਰ ਦੀ ਇਹ ਅਪਡੇਟ ਆ। ਇਹ ਵੇਖੋ ਬਈ ਇੱਧਰ ਸਰਹੰਦ ਚੋਆ ਵੱਜਦਾ, ਇਹ ਫੁੱਲ ਭਰਿਆ ਹੋਇਆ ਬਈ, ਘੱਗਰ ਜਿੰਨਾ ਪਾਣੀ ਚੱਲ ਰਿਹਾ ਚ ਹੈਗਾ। ਗੱਲ ਇਹ ਸਾਈਡਾਂ ਤੋਂ ਇੱਕ ਡੇਢ ਫੁੱਟ ਦਾ ਫਰਕ ਆ। ਤੇ ਜਿੱਥੇ ਬੰਨੂੰ ਜਿਹੜੇ ਗਾਹਾਂ ਬਈ ਆਲਮਪੁਰ ਮੰਦਰਾਂ ਹੋ ਗਿਆ, ਆਪਣਾ ਅੱਕਾਂ ਵਾਲੀ ਹੋ ਗਿਆ, ਮੰਡਾਲੀ, ਉਤੋਂ ਬੇਲ ਬੂਲ ਕੱਢੀ ਆਇਓ ਬਈ ਧਿਆਨ ਨਾਲ ਆਪਦੀ, ਤੇ ਪਾਣੀ ਕ੍ਰਾਸ ਹੋਣਾ ਸਵੇਰ ਨੂੰ ਲੈ ਜਾਊਗਾ ਬਈ। ਪਿੱਛੋਂ ਸੁਨਾਮ ਤੋਂ ਤਾਂ ਪੈ ਗਿਆ ਫਰਕ ਬਹੁਤ ਜ਼ਿਆਦਾ, ਦੇਖ ਸਕਦੇ ਇਧਰੋਂ ਇੰਨਾ ਫਰਕ ਆ ਬਈ। ਇੱਥੇ ਬਹੁਤ ਰਾਖੀ ਰੱਖਦਾ ਧਲੇਵਾ ਪਿੰਡ ਦੇ ਬਈ। ਆ ਦੇਖੋ ਮੁੰਡੇ, ਤੇ ਆਏ ਸਾਲ, ਪਿਛਲੇ ਸਾਲ ਵੀ ਆਇਆ ਸੀ ਪਾਣੀ ਇਹ ਚ। ਹੁਣ ਤਾਂ ਡਰ ਲੱਗਦਾ ਬਈ ਇੱਥੇ ਖੜ ਕੇ।